Tiwana Radio ਦੇ ਸਤਿਕਾਰਤ ਸਰੋਤਿਓ, ਤੁਹਾਡੀ ਪੇਸ਼ ਨਜ਼ਰ ਹੈ ਇੱਕ ਲੋਕ ਕਹਾਣੀ ਪਰਾਂਦਪੁਰਾ। ਇੱਕ ਰਾਜਕੁਮਾਰ ਦਾ ਇੱਕ ਭਠਿਆਰਨ, ਜਾਣੀ ਕਿ ਜਿਹੜੀ ਭੱਠੀ ਵਾਲੀਆਂ ਹੁੰਦੀਆਂ ਨੇ, ਭੱਠੀ ਵਾਲੀ ਭਠਿਆਰਨ ਕੁੜੀ ਦੇ ਨਾਲ ਪ੍ਰੇਮ ਸੀ। ਭਠਿਆਰਨ ਕੁੜੀ ਬੜੀ ਸੋਹਣੀ ਸੀ, ਜਿਵੇਂ ਸ਼ਿਵ ਦਾ ਗੀਤ ਵੀ ਹੈ ਨਾ, ਪੀੜਾਂ ਦਾ ਪਰਾਗਾ ਭੁੰਨ ਦੇ, ਤੇ ਉਹ ਬੋਲਦੀ ਵੀ ਬੜਾ ਮਿੱਠਾ ਸੀ। ਉਹਦੀਆਂ ਮਿੱਠੀਆਂ ਮਿੱਠੀਆਂ ਗੱਲਾਂ ਦੁਆਰਾ ਰਾਜਕੁਮਾਰ ਉਸ ਦੇ ਜਾਲ ਦੇ ਵਿੱਚ ਫਸ ਗਿਆ। ਰਾਜੇ ਨੇ ਕਈ ਵਾਰ ਆਪਣੇ ਲੜਕੇ ਨਾਲ ਵਿਆਹ ਬਾਰੇ ਗੱਲ ਛੇੜੀ, ਪਰ ਰਾਜਕੁਮਾਰ ਹਰ ਵਾਰ ਕੋਈ ਨਾ ਕੋਈ ਬਹਾਨਾ ਬਣਾ ਕੇ ਟਾਲਦਾ। ਅਖੀਰ ਰਾਜੇ ਨੇ ਮਜਬੂਰ ਹੋ ਕੇ ਰਾਜਕੁਮਾਰ ਦੀ ਰਜਾਮੰਦੀ ਤੋਂ ਬਗੈਰ ਉਸ ਦਾ ਵਿਆਹ ਇੱਕ ਰਾਜਕੁਮਾਰੀ ਨਾਲ ਕਰ ਦਿੱਤਾ, ਜਿਸ ਦਾ ਨਾਂ ਸੀ ਸੁਚੱਜੀ। ਉਹ ਰੱਜ ਕੇ ਸੋਹਣੀ ਹੋਣ ਤੋਂ ਇਲਾਵਾ ਸੂਝਵਾਨ ਵੀ ਬਹੁਤ ਸੀ। ਪਰ ਉਹ ਜਿਹੜੀ ਭਠਿਆਰਨ ਕੁੜੀ ਸੀ, ਉਹ ਨਹੀਂ ਸੀ ਚਾਹੁੰਦੀ ਕਿ ਰਾਜਕੁਮਾਰ ਉਸ ਦੇ ਪ੍ਰੇਮ ਜਾਲ ਚੋਂ ਨਿਕਲੇ। ਸੋ ਉਸਨੇ ਰਾਜਕੁਮਾਰ ਅੱਗੇ ਝੂਠ ਬੋਲਿਆ ਤੇ ਆਖਿਆ ਕਿ ਉਹ ਸੁਚੱਜੀ ਨੂੰ ਜਾਣਦੀ ਹੈ, ਰਾਜਕੁਮਾਰੀ ਨੂੰ। ਉਸ ਦੀ ਇੱਕ ਦਾਸੀ ਉਹਦੀ ਸਹੇਲੀ ਹੈ। ਦਾਸੀ ਨੇ ਦੱਸਿਆ ਕਿ ਰਾਜਕੁਮਾਰੀ ਬੜੀ ਬਦਸੂਰਤ ਹੈ, ਉਸ ਨੂੰ ਵੇਖ ਕੇ ਤਾਂ ਆਮ ਬੰਦਾ ਘਬਰਾ ਜਾਂਦਾ। ਕਾਲਾ ਕਲੂਟਾ ਰੰਗ, ਮਾਤਾ ਦੇ ਦਾਗਾਂ ਨਾਲ ਭਰਿਆ ਚਿਹਰਾ ਹੈ ਰਾਜਕੁਮਾਰੀ ਸੁਚੱਜੀ ਦਾ। ਰਾਜਾ ਤਾਂ ਧਨ ਦੌਲਤ ਦੇ ਲਾਲਚ ਦੇ ਵਿੱਚ ਆ ਕੇ ਰਾਜਕੁਮਾਰ ਦਾ ਉੱਥੇ ਵਿਆਹ ਕਰ ਰਿਹਾ। ਉਸਨੇ ਜਾਣੀ ਰਾਜਕੁਮਾਰ ਦੇ ਕੰਨ ਭਰੇ ਉਸ ਦੀ ਹੋਣ ਵਾਲੀ ਪਤਨੀ ਪ੍ਰਤੀ। ਰਾਜਕੁਮਾਰ ਬਹੁਤਾ ਸਿਆਣਾ ਨਹੀਂ ਸੀ, ਉਹ ਦੂਸਰਾ ਭਠਿਆਰਨ ਦੇ ਇਸ਼ਕ ਦੇ ਵਿੱਚ ਆਇਆ ਸੀ ਤੇ ਉਸਨੇ ਮਨ 'ਚ ਠਾਣ ਲਈ ਕਿ ਕਦੇ ਵੀ ਸੁਚੱਜੀ ਦੇ ਮੱਥੇ ਨਹੀਂ ਲੱਗੇਗਾ। ਸੋ ਰਾਜਕੁਮਾਰ ਦਾ ਉਸ ਸੁਚੱਜੀ ਨਾਲ ਵਿਆਹ ਹੋ ਗਿਆ। ਰਾਤ ਵੇਲੇ ਜਦੋਂ ਰਾਜਕੁਮਾਰ ਆਪਣੇ ਸੌਣ ਵਾਲੇ ਕਮਰੇ 'ਚ ਗਿਆ ਤਾਂ ਉਸਨੇ ਸੁਚੱਜੀ ਨੂੰ ਘੁੰਡ ਕੱਢੀ ਪਲੰਘ ਤੇ ਬੈਠੀ ਵੇਖਿਆ ਤੇ ਉਸਨੇ ਸੁਚੱਜੀ ਨੇ ਆਖਿਆ, ਮੇਰੇ ਪਿਓ ਰਾਜੇ ਨੇ ਤੇਰੇ ਨਾਲ ਵਿਆਹ, ਤਾਂ ਰਾਜਕੁਮਾਰ ਨੇ ਆਖਿਆ ਕਿ ਮੇਰੇ ਪਿਓ ਰਾਜੇ ਨੇ ਤੇਰੇ ਨਾਲ ਮੇਰਾ ਵਿਆਹ ਜਬਰੀ ਕੀਤਾ, ਤੂੰ ਮੈਨੂੰ ਬਿਲਕੁਲ ਪਸੰਦ ਨਹੀਂ ਹੈ, ਤੂੰ ਹਮੇਸ਼ਾ ਆਪਣਾ ਘੁੰਡ ਕੱਢ ਕੇ ਬੈਠਿਆ ਕਰ, ਰਾਤ ਵੇਲੇ ਮੇਰੇ ਪਲੰਘ ਦੀ ਪਰਾਂਦੀ ਚੁੱਪਚਾਪ ਸੌਂ ਜਾਇਆ ਕਰ, ਤੇਰਾ ਮੇਰਾ ਕੋਈ ਰਿਸ਼ਤਾ ਨਹੀਂ ਰਹੇਗਾ ਇਸ ਤੋਂ ਇਲਾਵਾ। ਉਹ ਸੁਚੱਜੀ ਰਾਜਕੁਮਾਰੀ ਬੜੀ ਸੂਝਵਾਨ, ਸਬਰ ਨਤੀ ਤੇ ਹੌਸਲੇ ਵਾਲੀ ਸੀ। ਸੋ ਤਾੜ ਗਈ ਕਿ ਰਾਜਕੁਮਾਰ ਦੇ ਮਨ ਦੇ ਵਿੱਚ ਉਸ ਪ੍ਰਤੀ ਪਹਿਲਾਂ ਤੋਂ ਹੀ ਕੋਈ ਨਫ਼ਰਤ ਹੈ, ਜਿਸ ਕਰਕੇ ਉਸਨੇ ਮੇਰਾ ਬਿਨਾਂ ਮੂੰਹ ਵੇਖਿਆ ਹੀ ਮੈਨੂੰ ਇਸ ਤਰ੍ਹਾਂ ਵਰਜ ਦਿੱਤਾ। ਤੇ ਉਹ ਬੜੀ ਸਿਆਣਪ ਤੇ ਚਾਤਰੀ ਨਾਲ ਉਸ ਰੰਜ ਨੂੰ ਦੂਰ ਕਰਨ ਦੀ ਬਿਹਤਰ ਤਰਕੀਬ ਸੋਚਣ ਲੱਗੀ। ਸੁਚੱਜੀ ਨੇ 2 ਕੁ ਦਿਨਾਂ ਬਾਅਦ ਸਾਰੀ ਗੱਲ ਆਪਣੀ ਸੱਸ ਨੂੰ ਦੱਸੀ। ਰਾਜਕੁਮਾਰ ਦੀ ਮਾਂ ਨੇ ਪੁੱਤਰ ਨੂੰ ਬੜਾ ਸਮਝਾਇਆ ਕਿ ਵਹੁਟੀ ਚੰਨ ਵਰਗੀ ਸੋਹਣੀ ਹੈ, ਰੱਜ ਕੇ ਸੁਚੱਜੀ ਹੈ, ਨਾਂ ਵੀ ਸੁਚੱਜੀ ਹੈ, ਤੂੰ ਉਹਦੇ ਨਾਲ ਇਦਾਂ ਵਿਵਹਾਰ ਕਿਉਂ ਕਰਦਾ? ਇੱਕ ਵਾਰ ਉਸ ਦਾ ਮੂੰਹ ਤਾਂ ਵੇਖ ਲੈ, ਉਸ ਨਾਲ ਗੱਲ ਤਾਂ ਕਰ ਲੈ। ਪਰ ਰਾਜਕੁਮਾਰ ਆਪਣੀ ਜਿੱਦ ਤੇ ਅੜਿਆ ਰਿਹਾ, ਕਿਉਂਕਿ ਕੰਨ ਭਰੇ ਸੀ ਉਸ ਦੀ ਪ੍ਰੇਮਿਕਾ ਭਠਿਆਰ ਨੇ ਉਸ ਤੇ। ਸੋ ਉਸਨੇ ਕਦੇ ਵੀ ਰਾਜਕੁਮਾਰੀ ਵੱਲ, ਆਪਣੀ ਪਤਨੀ ਵੱਲ ਅੱਖ ਭਰ ਕੇ ਨਾ ਵੇਖਿਆ। ਸੁਚੱਜੀ ਨੇ ਇੱਕ ਦੋ ਵਾਰ ਰਾਜਕੁਮਾਰ ਦੇ ਸਾਹਮਣੇ ਘੁੰਡ ਚੁੱਕ ਕੇ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਰਾਜਕੁਮਾਰ ਅੱਖਾਂ ਅੱਗੇ ਹੱਥ ਕਰ ਲੈਂਦਾ। ਸੁਚੱਜੀ ਨੇ ਮਨ ਹੀ ਮਨ ਫੈਸਲਾ ਕਰ ਲਿਆ ਕਿ ਚਾਹੇ ਕੁਝ ਵੀ ਹੋਵੇ, ਉਹ ਰਾਜਕੁਮਾਰ ਦਾ ਦਿਲ ਜਿੱਤ ਕੇ ਰਹੇਗੀ।
ਰਾਜਕੁਮਾਰ ਦੂਜੇ ਤੀਜੇ ਦਿਨ ਭਠਿਆਰਨ ਨੂੰ ਮਿਲਣ ਜਾਇਆ ਕਰਦਾ, ਪਹਿਰ ਭਰ ਉਸ ਦੀ ਸੰਗਤ ਵਿੱਚ ਗੁਜ਼ਾਰਦਾ। ਭਠਿਆਰਨ ਸੁਚੱਜੀ ਬਾਰੇ ਹਮੇਸ਼ਾ ਕੋਈ ਨਵੀਂ ਗੱਲ ਮਨੋਂ ਘੜ ਕੇ ਸੁਣਾ ਦਿੰਦੀ ਤੇ ਰਾਜਕੁਮਾਰੀ ਦਾ ਮਨ ਸੁਚੱਜੀ ਵੱਲੋਂ ਹੋਰ ਖੱਟਾ ਕਰ ਦਿੰਦੀ। ਇਸੇ ਤਰ੍ਹਾਂ ਕੁਝ ਦਿਨ ਬੀਤੇ। ਇੱਕ ਦਿਨ ਰਾਜਕੁਮਾਰ ਜਦੋਂ ਮਹਿਲਾਂ ਚੋਂ ਨਿਕਲ ਕੇ ਭਠਿਆਰਨ ਵੱਲ ਜਾਣ ਲੱਗਾ ਤਾਂ ਸੁਚੱਜੀ ਨੇ ਗੁਜਰੀ ਦਾ ਭੇਸ ਧਾਰਿਆ ਤੇ ਉਸ ਦੇ ਕੋਲੋਂ ਦੀ ਲੰਘੀ। ਸਿਰ ਤੇ ਦਹੀਂ ਦਾ ਮਟਕਾ ਚੁੱਕਿਆ ਤੇ ਗੁਜਰੀਆਂ ਵਾਲੀ ਪੋਸ਼ਾਕ, ਝੋਲੀ, ਘੱਗਰੀ ਸੁਚੱਜੀ ਦੀ ਸੁੰਦਰਤਾ ਨੂੰ ਹੋਰ ਵੀ ਨਿਖਾਰ ਰਹੇ ਸਨ। ਉਹ ਤੇਜ਼ ਕਦਮ ਪੁੱਟਦੀ ਹੋਈ ਰਾਜਕੁਮਾਰ ਦੇ ਕੋਲੋਂ ਦੀ ਲੰਘ ਗਈ, ਪਰ ਸੁਚੱਜੀ ਨੇ ਰਾਜਕੁਮਾਰ ਵੱਲ ਦੋ ਚਾਰ ਤਿਰਛੀਆਂ ਨਜ਼ਰੀਆਂ ਅਜਿਹੀਆਂ ਸੁੱਟੀਆਂ ਕਿ ਰਾਜਕੁਮਾਰ ਦਾ ਦਿਲ ਮੁਰੰਡਿਆ ਗਿਆ। ਦੋਸਤੋ, ਕਹਾਣੀ ਤੁਹਾਨੂੰ ਸੁਣਾ ਰਹੇ ਹਾਂ ਪਰਾਂਦਪੁਰਾ, ਤੇ ਇਹ ਲੋਕ ਕਹਾਣੀ ਹੈ। ਸੋ ਉਸ ਜਿਵੇਂ ਉਹ ਗੁਜਰੀਆਂ ਕੁਦਰਤੀ ਜਿਹੜਾ ਉਹਨਾਂ ਦਾ ਫਜੀਕ ਇੱਦਾਂ ਦੀ ਹੁੰਦੀ ਹੈ, ਚੰਗਾ ਦੁੱਧ ਪੀਣਾ, ਮੁਸ਼ੱਕਤਾਂ ਕਰਨੀਆਂ, ਪਸ਼ੂ ਪਾਲਣੇ, ਤੋਰਾ ਫੇਰਾ ਬਹੁਤ, ਤਾਂ ਹੀ ਤਾਂ ਉਹ ਗੀਤ ਹੈ ਨਾ ਇੱਕ, ਗੁਜਰੀ ਰਬੜ ਦਾ ਬਾਵਾ, ਮੱਝਾਂ ਦਾ ਦੁੱਧ ਵੇਚਦੀ ਫਿਰੇ। ਖੈਰ, ਉਸ ਗੁਜਰੀ ਦੀਆਂ ਅਦਾਵਾਂ ਤੋਂ ਉਹ ਮੋਹਿਤ ਹੋਇਆ। ਉਸਨੇ ਇੰਨੀ ਸੁੰਦਰ ਲੜਕੀ ਪਹਿਲਾਂ ਨਹੀਂ ਸੀ ਵੇਖੀ ਤੇ ਰਾਜਕੁਮਾਰ ਦਾ ਉਸ 'ਤੇ ਦਿਲ ਆ ਗਿਆ। ਰਾਜਕੁਮਾਰ ਨੇ ਉਸ ਨੂੰ ਸੈਨਤ ਨਾਲ ਠਹਿਰ ਜਾਣ ਲਈ ਕਿਹਾ ਤੇ ਫਿਰ ਉਸ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਪੁੱਛਣ ਲੱਗਾ, ਤੂੰ ਬੜੀ ਪਿਆਰੀ ਕੁੜੀ ਐ, ਮੇਰੇ ਰੋਮ ਰੋਮ ਦੇ ਵਿੱਚ ਤੇਰੇ ਲਈ ਮੁਹੱਬਤ ਜਾਗ ਉੱਠੀ ਹੈ। ਮੈਂ ਰਾਜਕੁਮਾਰ ਹਾਂ, ਤੂੰ ਜਾਤ ਦੀ ਗੁਜਰੀ ਐ, ਸੋ ਮੈਂ ਤੇਰੇ ਨਾਲ ਵਿਆਹ ਤਾਂ ਨਹੀਂ ਕਰਾ ਸਕਦਾ। ਜੇ ਤੂੰ ਮੇਰੀ ਰਖੇਲ ਬਣ ਕੇ ਰਹਿਣਾ ਚਾਹੇ ਤਾਂ ਮੈਂ ਤੈਨੂੰ ਰਾਣੀਆਂ ਵਾਲਾ ਮਾਣ ਦਿਆਂਗਾ। ਗੁਜਰੀ ਮੁਸਕਰਾਈ ਤੇ ਕਹਿਣ ਲੱਗੀ, ਤੁਹਾਡੀ ਹਰ ਗੱਲ ਮਨਜ਼ੂਰ ਏ। ਮੇਰੇ ਜਿਹੀ ਨਿਮਾਣੀ ਨੂੰ ਜੇ ਰਾਜਮਹਿਲ ਦੇ ਵਿੱਚ ਰਹਿਣ ਦਾ ਮੌਕਾ ਮਿਲ ਜਾਵੇ ਤਾਂ ਹੋਰ ਕੀ ਚਾਹੀਦਾ। ਤੇ ਰਾਜਕੁਮਾਰ ਨੇ ਉਸ ਨੂੰ ਪੁੱਛਿਆ, ਤੂੰ ਰਹਿੰਦੀ ਕਿੱਥੇ ਆ? ਉਹ ਕਹਿੰਦੀ, ਪਰਾਂਦਪੁਰੇ। ਰਾਜਕੁਮਾਰ ਨੇ ਆਪਣੀ ਜੇਬ ਦੇ ਵਿੱਚੋਂ ਇੱਕ ਰੇਸ਼ਮੀ ਰੁਮਾਲ ਕੱਢਿਆ ਤੇ ਗੁਜਰੀ ਨੂੰ ਨਿਸ਼ਾਨੀ ਵਜੋਂ ਦੇ ਕੇ ਕਹਿਣ ਲੱਗਾ, ਇਹ ਮੇਰੀ ਨਿਸ਼ਾਨੀ ਤੂੰ ਆਪਣੇ ਕੋਲ ਰੱਖ ਛੱਡ। ਮੈਂ ਕੱਲ੍ਹ ਦੁਪਹਿਰੇ ਤੈਨੂੰ ਪਰਾਂਦਪੁਰੇ ਮਿਲਣ ਆਵਾਂਗਾ। ਅਗਲੇ ਦਿਨ ਰਾਜਕੁਮਾਰ ਪਰਾਂਦਪੁਰੇ ਜਾਣ ਲਈ ਸਵੇਰੇ ਹੀ ਘਰੋਂ ਨਿਕਲ ਗਿਆ ਤੇ ਉਹ ਲੋਕਾਂ ਤੋਂ ਪਰਾਂਦਪੁਰੇ ਦਾ ਰਾਹ ਪੁੱਛਦਾ, ਪਰ ਇਸ ਪਿੰਡ ਬਾਰੇ ਕਿਸੇ ਨੂੰ ਵੀ ਪਤਾ ਨਾ ਲੱਗਾ। ਉਹ ਥੱਕ ਟੁੱਟ ਕੇ ਘਰ ਵਾਪਸ ਆ ਗਿਆ ਤੇ ਪਰ ਉਸ ਨੂੰ ਪਰਾਂਦਪੁਰੇ ਦਾ ਕੋਈ ਥਹੁ ਪਤਾ ਨਾ ਲੱਗਾ। ਤੇ ਉਸ ਤੋਂ ਅਗਲੇ ਦਿਨ ਸੁਚੱਜੀ ਘੁਮਿਆਰਨ ਦਾ ਵੇਸ ਧਾਰ ਕੇ ਰਾਜਕੁਮਾਰ ਦੇ ਮਗਰ ਤੁਰ ਪਈ। ਜਾਣੀ ਉਸਨੇ ਹੁਣ ਗੁਜਰੀ ਵਾਲੇ ਭੇਸ ਤੋਂ ਇਲਾਵਾ ਆਪਣਾ ਦੂਸਰਾ ਭੇਸ ਬਦਲਿਆ, ਘੁਮਿਆਰਨ ਵਾਲਾ। ਉਹ ਰਾਜਕੁਮਾਰ ਦੇ ਮਗਰ ਮਗਰ ਤੁਰ ਪਈ ਤੇ ਉਸਨੇ ਇੱਕ ਖੋਤੇ ਤੇ ਕੁਝ ਘੜੇ ਤੇ ਮਿੱਟੀ ਦੇ ਭਾਂਡੇ ਰੱਖ ਲਏ ਤੇ ਸ਼ਮਕ ਫੜੀ ਖੋਤੇ ਨੂੰ ਹਿੱਕਦੀ ਤੁਰੀ ਜਾ ਰਹੀ ਸੀ। ਇਸ ਵੇਸ ਦੇ ਵਿੱਚ ਵੀ ਉਹ ਆਖਰਾਂ ਦੀ ਸੋਹਣੀ ਲੱਗ ਰਹੀ ਸੀ। ਤੇ ਜਦੋਂ ਉਹ ਰਾਜਕੁਮਾਰ ਦੇ ਕੋਲੋਂ ਦੀ ਲੰਘੀ ਤਾਂ ਉਸਨੇ ਜਾਣਬੁੱਝ ਕੇ ਰਾਜਕੁਮਾਰ ਵੱਲ ਪਰਤ ਕੇ ਵੇਖਿਆ। ਰਾਜਕੁਮਾਰ ਦਾ ਧਿਆਨ ਉਸ ਘੁਮਿਆਰਨ ਕੁੜੀ ਵੱਲ ਖਿੱਚਿਆ ਗਿਆ ਤੇ ਉਸਨੇ ਘੁਮਿਆਰਨ ਨੂੰ ਠਹਿਰਨ ਲਈ ਇਸ਼ਾਰਾ ਕੀਤਾ। ਉਹ ਝੱਟ ਖੜ੍ਹੀ ਹੋ ਗਈ। ਰਾਜਕੁਮਾਰ ਉਸ ਵੱਲ ਇੱਕ ਟੱਕ ਤੱਕਦਾ ਰਿਹਾ।
ਜਿਵੇਂ ਉਸ ਦੇ ਸਾਹਮਣੇ ਕੋਈ ਪਰੀ ਆਕਾਸ਼ੋਂ ਉਤਰੀ ਖੜ੍ਹੀ ਹੋਵੇ। ਉਹਦੇ ਰੂਪ ਦੀ ਮਹਿਮਾ ਕਰਦਾ ਉਹ ਪੁੱਛਣ ਲੱਗਿਆ, ਤੂੰ ਕੌਣ ਹੈ? ਇੰਜ ਲੱਗਦਾ ਕਿ ਤੈਨੂੰ ਅੱਗੇ ਵੀ ਕਿਧਰੇ ਵੇਖਿਆ। ਉਹ ਕਹਿਣ ਲੱਗੀ, ਮੈਂ ਘੁਮਿਆਰਨ ਹਾਂ, ਇੱਧਰ ਪਹਿਲੀ ਵਾਰੀ ਹੀ ਘੜੇ ਵੇਚਣ ਆਈ ਹਾਂ। ਤੇ ਉਹਨੇ ਪੁੱਛਿਆ, ਤੂੰ ਕਿੱਥੇ ਰਹਿੰਦੀ ਹੈ? ਉਸ ਘੁਮਿਆਰਨ ਕੁੜੀ ਨੇ ਆਖਿਆ, ਪਰਾਂਦਪੁਰੇ। ਰਾਜਕੁਮਾਰ ਨੇ ਆਖਿਆ, ਪਰਾਂਦਪੁਰੇ ਦੀਆਂ ਕੁੜੀਆਂ ਬੜੀਆਂ ਸੋਹਣੀਆਂ ਹੁੰਦੀਆਂ ਨੇ। ਇਸ ਪਿੰਡ ਦੀ ਇੱਕ ਗੁਜਰੀ ਮਿਲੀ ਸੀ ਪਰਸੋਂ, ਉਹ ਵੀ ਰੱਜ ਕੇ ਸੋਹਣੀ ਸੀ। ਅੱਜ ਤੂੰ ਮਿਲੀ ਆਂ, ਤੇਰਾ ਰੂਪ ਵੀ ਚੋ ਚੋ ਪੈਂਦਾ। ਪਰ ਇਹ ਪਿੰਡ ਹੈ ਕਿੱਥੇ ਪਰਾਂਦਪੁਰਾ? ਕੱਲ੍ਹ ਮੈਂ ਬੜਾ ਲੱਭਿਆ, ਮੈਨੂੰ ਉਸ ਪਰਾਂਦਪੁਰੇ ਦਾ ਕੋਈ ਥਹੁ ਪਤਾ ਨਹੀਂ ਲੱਭਾ। ਤੇ ਉਹ ਕਹਿਣ ਲੱਗੀ, ਇਹ ਪਿੰਡ ਇਸ ਪਾਸੇ ਨਹੀਂ ਹੈ, ਰਾਜ ਮਹਿਲ ਦੇ ਦੂਜੇ ਪਾਸੇ ਵੱਲ ਹੈ, ਪਹਾੜੀ ਦੇ ਪੈਰਾਂ 'ਚ। ਅੱਛਾ, ਤਾਂ ਮੈਂ ਕੱਲ੍ਹ ਆਵਾਂਗਾ ਤੇਰੇ ਪਿੰਡ ਪਰਾਂਦਪੁਰੇ, ਤੂੰ ਮੈਨੂੰ ਉਡੀਕੀਂ। ਜਦੋਂ ਘੁਮਿਆਰੀ ਜਾਣ ਲੱਗੀ ਤਾਂ ਘੁਮਿਆਰੀ ਨੇ ਆਪਣੀ ਉਂਗਲ ਦੇ ਵਿੱਚੋਂ ਮੁੰਦਰੀ ਉਤਾਰ ਕੇ ਰਾਜਕੁਮਾਰ ਨੇ ਆਪਣੀ ਮੁੰਦਰੀ ਉਤਾਰ ਕੇ ਉਸ ਘੁਮਿਆਰੀ ਕੁੜੀ ਦੀ ਉਂਗਲ ਦੇ ਵਿੱਚ ਪਾ ਦਿੱਤੀ। ਤੇ ਅਗਲੇ ਦਿਨ ਰਾਜਕੁਮਾਰ ਤਿਆਰ ਹੋ ਕੇ ਘਰੋਂ ਨਿਕਲਿਆ, ਪਰਾਂਦਪੁਰੇ ਦਾ ਰਾਹ ਲੱਭਣ ਲੱਗਾ, ਮਹਿਲ ਦੇ ਪਿਛਵਾੜੇ ਵੱਲ ਨੂੰ ਤੁਰ ਪਿਆ। ਤਾਂ ਸੁਚੱਜੀ ਰਾਜਕੁਮਾਰੀ ਤੋਂ ਪਹਿਲਾਂ ਹੀ ਉਹ ਇੱਕ ਧੋਬਣ ਦਾ ਵੇਸ ਧਾਰ ਕੇ ਉਸ ਪਾਸੇ ਨਿਕਲ ਪਈ। ਉਸਨੇ ਮੈਲੇ ਕੱਪੜਿਆਂ ਦੀ ਪੰਡ ਇੱਕ ਸਿਰ ਤੇ ਚੁੱਕੀ ਹੋਈ ਸੀ। ਧੋਬਣ ਦੇ ਵੇਸ ਦੇ ਵਿੱਚ ਉਸ ਸੁਚੱਜੀ ਦਾ ਰੂਪ ਹੋਰ ਨਿਖਰ ਆਇਆ। ਰਾਜਕੁਮਾਰ ਨੇ ਸਾਹਮਣੇ ਪਾਸਿਓਂ ਧੋਬਣ ਨੂੰ ਆਉਂਦਾ ਵੇਖ ਕੇ ਉਸ ਤੋਂ ਪਰਾਂਦਪੁਰੇ ਦਾ ਰਾਹ ਪੁੱਛਣਾ ਚਾਹਿਆ, ਪਰ ਧੋਬਣ ਦਾ ਰੂਪ ਤੇ ਜਵਾਨੀ ਵੇਖ ਕੇ ਰਾਜਕੁਮਾਰ ਦਾ ਦਿਲ ਬੇਕਾਬੂ ਹੋ ਗਿਆ। ਉਸ ਨੂੰ ਰੋਕ ਕੇ ਰਾਜਕੁਮਾਰ ਪੁੱਛਣ ਲੱਗਾ, ਤੂੰ ਕੌਣ ਹੈ? ਮੈਨੂੰ ਲੱਗਦਾ ਮੈਂ ਤੈਨੂੰ ਪਹਿਲਾਂ ਵੀ ਕਿਤੇ ਵੇਖਿਆ। ਉਹ ਕਹਿੰਦੀ, ਨਹੀਂ, ਮੈਂ ਪਰਾਂਦਪੁਰੇ ਰਹਿੰਦੀ ਹਾਂ, ਮੈਂ ਤਾਂ ਪਹਿਲੀ ਵਾਰੀ ਇੱਧਰੋਂ ਲੰਘੀ ਹਾਂ, ਮੇਰੀ ਸੱਸ ਬਿਮਾਰ ਹੈ, ਇਸ ਲਈ ਮੈਂ ਕੱਪੜਿਆਂ ਦੀ ਪੰਡ ਚੁੱਕ ਕੇ ਘਾਟ ਤੇ ਧੋਣ ਚੱਲੀ ਹਾਂ। ਰਾਜਕੁਮਾਰ ਨੇ ਧੋਬਣ ਦੇ ਚਿਹਰੇ ਵੱਲ ਗੌਰ ਨਾਲ ਵੇਖਿਆ, ਫਿਰ ਮੁਸਕਰਾ ਕੇ ਕਹਿਣ ਲੱਗਾ ਕਿ ਪਰਾਂਦਪੁਰੇ ਦੀਆਂ ਕੁੜੀਆਂ ਬੜੀਆਂ ਸੋਹਣੀਆਂ ਹੁੰਦੀਆਂ ਨੇ। ਮੈਨੂੰ ਪਹਿਲਾਂ ਵੀ ਪਰਾਂਦਪੁਰੇ ਦੀਆਂ ਦੋ ਕੁੜੀਆਂ ਮਿਲੀਆਂ ਸਨ, ਉਹ ਵੀ ਰੱਜ ਕੇ ਸੋਹਣੀਆਂ ਸੀ। ਤੇਰਾ ਰੂਪ ਵੀ ਸਾਂਭਿਆ ਨਹੀਂ ਜਾਂਦਾ ਕਿ ਮੇਰਾ ਜੀ ਚਾਹੁੰਦਾ ਮੈਂ ਪਰਾਂਦਪੁਰੇ ਜਾ ਕੇ ਹੀ ਰਹਾਂ। ਤੇ ਉਹ ਧੋਬਣ ਕੁੜੀ ਕਹਿਣ ਲੱਗੀ, ਜੇ ਤੁਸੀਂ ਇੱਕ ਵਾਰੀ ਪਰਾਂਦਪੁਰੇ ਗਏ ਤਾਂ ਤੁਹਾਡਾ ਉੱਥੋਂ ਵਾਪਸ ਪਰਤਣ ਤੇ ਜੀ ਨਹੀਂ ਕਰੇਗਾ। ਪਰ ਪਰਾਂਦਪੁਰਾ ਹੈ ਕਿੱਥੇ? ਮੈਂ ਤਾਂ ਪਰਾਂਦਪੁਰਾ ਹੀ ਲੱਭਣ ਚੱਲਿਆ, ਰਾਜਕੁਮਾਰ ਨੇ ਆਖਿਆ। ਤੇ ਉਹ ਕੁੜੀ ਬੋਲੀ, ਤੁਸੀਂ ਬੜੀ ਵਾਰ ਪਰਾਂਦਪੁਰੇ ਕੋਲੋਂ ਲੰਘੇ ਹੋ, ਪਰ ਤੁਸੀਂ ਕਦੇ ਧਿਆਨ ਨਹੀਂ ਕੀਤਾ। ਰਤਾ ਅੱਖਾਂ ਖੋਲ੍ਹ ਕੇ ਚੱਲਿਆ ਕਰੋ ਤਾਂ ਹੀ ਤੁਹਾਨੂੰ ਦਿਸੇ। ਉਹ ਤੁਹਾਡੇ ਮਹਿਲ ਦੇ ਪਿਛਵਾੜੇ ਪਹਾੜੀ ਦੇ ਪੈਰਾਂ ਵਿੱਚ ਹੈ। ਇਸ ਵੇਲੇ ਤਾਂ ਉੱਥੇ ਕੋਈ ਨਹੀਂ ਹੁੰਦਾ, ਸਭ ਕੰਮਕਾਜ ਲਈ ਨਿਕਲ ਜਾਂਦੇ ਨੇ। ਕੱਲ੍ਹ ਤੁਸੀਂ ਮੈਨੂੰ ਉਸ ਦਰਖਤ ਹੇਠ ਉਡੀਕਣਾ, ਮੈਂ ਤੁਹਾਨੂੰ ਉਸ ਪਿੰਡ ਲੈ ਜਾਵਾਂਗੀ। ਰਾਜਕੁਮਾਰ ਕਹਿੰਦਾ, ਅੱਛਾ ਠੀਕ ਹੈ। ਰਾਜਕੁਮਾਰ ਨੇ ਧੋਬੀ ਨੂੰ, ਉਸ ਧੋਬਣ ਲੜਕੀ ਨੂੰ ਮੋਤੀਆਂ ਵਾਲਾ ਬਹੁਮੁੱਲਾ ਹਾਰ ਦਿੰਦੇ ਆਖਿਆ ਕਿ ਇਹ ਮੇਰੀ ਨਿਸ਼ਾਨੀ ਕੋਲ ਰੱਖ ਲੈ, ਕੱਲ੍ਹ ਮੈਂ ਉਸੇ ਦਰਖਤ ਹੇਠ ਤੈਨੂੰ ਉਡੀਕਾਂਗਾ। ਤੇ ਉਹ ਧੋਬਣ ਚਲੀ ਗਈ, ਰਾਜਕੁਮਾਰ ਅੱਗੇ ਨਿਕਲ ਗਿਆ ਤੇ ਉਹ ਕਾਫੀ ਦੇਰ ਤੱਕ ਪਰਾਂਦਪੁਰਾ ਲੱਭਦਾ ਰਿਹਾ। ਤੇ ਜਿਸ ਤੋਂ ਵੀ ਰਾਜਕੁਮਾਰ ਪਰਾਂਦਪੁਰੇ ਬਾਰੇ ਪੁੱਛਦਾ ਤਾਂ ਉਹ ਅੱਗੋਂ ਹੱਸ ਕੇ ਕਹਿ ਦਿੰਦੇ ਕਿ ਇਹ ਨਾਂ ਤਾਂ ਪਹਿਲੀ ਵਾਰੀ ਸੁਣਿਆ। ਰਾਜਕੁਮਾਰ ਆਖਰ ਥੱਕ ਟੁੱਟ ਕੇ ਘਰ ਵਾਪਸ ਆ ਗਿਆ ਤੇ ਅੱਜ ਵੀ ਉਹ ਭਠਿਆਰਨ ਦੇ ਘਰ ਨਾ ਗਿਆ ਜਿਹਦੇ ਨਾਲ ਉਹਦਾ ਇਸ਼ਕ ਚੱਲਦਾ ਸੀ। ਅਗਲੇ ਦਿਨ ਰਾਜਕੁਮਾਰ ਨੇ ਫੈਸਲਾ ਕੀਤਾ ਕਿ ਉਹ ਪਰਾਂਦਪੁਰਾ ਲੱਭੇ ਬਗੈਰ ਵਾਪਸ ਨਹੀਂ ਆਏਗਾ। ਉਸਨੇ ਦਾਸੀਆਂ ਨੂੰ 3 ਪਰੌਂਠੇ ਪਕਾ ਕੇ ਦੇਣ ਲਈ ਆਖਿਆ ਕਿ ਜੇ ਭੁੱਖ ਲੱਗੀ ਤਾਂ ਕਿਸੇ ਦਰਖਤ ਹੇਠ ਬਹਿ ਕੇ ਖਾ ਲਵਾਂਗਾ। ਉਹ ਰਾਜਕੁਮਾਰੀ ਸੁਚੱਜੀ ਨੂੰ ਜਦੋਂ ਪਰੌਂਠਿਆਂ ਬਾਰੇ ਖਬਰ ਮਿਲੀ ਤਾਂ ਉਸਨੇ ਖੁਦ ਆਪਣੇ ਹੱਥਾਂ ਨਾਲ 3 ਪਰੌਂਠੇ ਪਕਾਏ। ਇੱਕ ਪਰੌਂਠੇ ਦੇ ਵਿੱਚ ਉਸਨੇ ਰੁਮਾਲ ਦਾ ਟੁਕੜਾ ਪਾ ਦਿੱਤਾ ਤੇ ਦੂਜੇ ਦੇ ਵਿੱਚ ਮੁੰਦਰੀ ਪਾ ਦਿੱਤੀ ਤੇ ਤੀਜੇ ਦੇ ਵਿੱਚ ਬਹੁਮੁੱਲੇ ਹਾਰ ਦਾ ਇੱਕ ਮੋਤੀ ਪਾ ਦਿੱਤਾ। ਇਹ ਤਿੰਨੋਂ ਚੀਜ਼ਾਂ ਰਾਜਕੁਮਾਰ ਨੇ ਸੁਚੱਜੀ ਨੂੰ ਗੁਜਰੀ, ਘੁਮਿਆਰਨ ਜਾਂ ਧੋਬੀ ਦੇ ਵੇਸ ਦੇ ਵਿੱਚ ਨਿਸ਼ਾਨੀ ਵਜੋਂ ਦਿੱਤੀਆਂ ਸਨ। ਖੈਰ, ਰਾਜਕੁਮਾਰ ਉਹ ਪਰੌਂਠੇ ਲੈ ਕੇ ਆਪਣਾ ਪਰਾਂਦਪੁਰਾ ਲੱਭਣ ਚੱਲ ਪਿਆ। ਮਹਿਲ ਦੇ ਪਿਛਵਾੜੇ ਦੀ ਪਹਾੜੀ ਵੱਲ ਰਾਹ ਦੇ ਵਿੱਚ ਉਹ ਦਰਖਤ ਹੇਠ ਆ ਗਿਆ ਜਿੱਥੇ ਧੋਬਣ ਨੇ ਉਸ ਨੂੰ ਮਿਲਣ ਦਾ ਵਾਅਦਾ ਕੀਤਾ ਸੀ ਤੇ ਉਸ ਦਰਖਤ ਹੇਠ ਬੈਠ ਕੇ ਉਡੀਕ ਕਰਨ ਲੱਗਾ। ਚੋਖਾ ਸਮਾਂ ਬੀਤ ਗਿਆ ਪਰ ਧੋਬਣ ਨਾ ਆਈ। ਰਾਜਕੁਮਾਰ ਨੂੰ ਭੁੱਖ ਸਤਾਉਣ ਲੱਗੀ ਤਾਂ ਉਸਨੇ ਪਰੌਂਠਿਆਂ ਦੀ ਗੰਢ ਖੋਲ੍ਹੀ। ਇੱਕ ਪਰੌਂਠਾ ਲੈ ਕੇ ਉਸ ਚੋਂ ਗਰਾਹੀ ਜਦੋਂ ਤੋੜੀ ਤਾਂ ਵਿੱਚੋਂ ਮੁੰਦਰੀ ਨਿਕਲ ਆਈ ਜਿਸ ਦੇ ਉੱਤੇ ਰਾਜਕੁਮਾਰ ਦਾ ਨਾਂ ਉਕਰਿਆ ਹੋਇਆ ਸੀ। ਇਹ ਮੁੰਦਰੀ ਤਾਂ ਉਸਨੇ ਘੁਮਿਆਰ ਨੂੰ ਨਿਸ਼ਾਨੀ ਵਜੋਂ ਦਿੱਤੀ ਸੀ। ਰਾਜਕੁਮਾਰ ਹੈਰਾਨ ਰਹਿ ਗਿਆ। ਫਿਰ ਉਸਨੇ ਕਾਹਲੀ ਦੇ ਨਾਲ ਦੂਜੇ ਪਰੌਂਠੇ ਦੀ ਜਦੋਂ ਗਰਾਹੀ ਭੰਨੀ ਤਾਂ ਉਸ ਦੇ ਵਿੱਚੋਂ ਇੱਕ ਵਡਮੁੱਲਾ ਮੋਤੀ ਨਿਕਲਿਆ। ਇਹ ਮੋਤੀ ਤਾਂ ਉਸ ਹਾਰ ਦਾ ਸੀ ਜੋ ਰਾਜਕੁਮਾਰ ਨੇ ਧੋਬਣ ਨੂੰ ਨਿਸ਼ਾਨੀ ਵਜੋਂ ਦਿੱਤਾ ਸੀ। ਰਾਜਕੁਮਾਰ ਦੀ ਹੈਰਾਨੀ ਦੀ ਹੱਦ ਨਾ ਰਹੀ। ਤੇ ਫਿਰ ਰਾਜਕੁਮਾਰ ਨੇ ਤੀਜੇ ਪਰੌਂਠੇ ਦੀ ਜਦੋਂ ਗਰਾਹੀ ਭੰਨੀ ਤਾਂ ਰੁਮਾਲ ਦੇ ਟੁਕੜੇ ਵੇਖੇ। ਇਹ ਰੁਮਾਲ ਤਾਂ ਉਸਨੇ ਗੁਜਰੀ ਨੂੰ ਦਿੱਤਾ ਸੀ ਤੇ ਤਿੰਨੇ ਨਿਸ਼ਾਨੀਆਂ ਦੱਸਦੀਆਂ ਨੇ ਕਿ ਪਰਾਂਦਪੁਰਾ ਉਹਦੇ ਘਰ ਦੇ ਵਿੱਚ ਹੀ ਹੈ। ਰਾਜਕੁਮਾਰ ਕਾਹਲੇ ਕਾਹਲੇ ਕਦਮ ਪੁੱਟਦਾ ਮਹਿਲ ਵਿੱਚ ਪੁੱਜਾ। ਦਾਸੀਆਂ ਨੂੰ ਪੁੱਛਣ ਲੱਗਾ ਕਿ ਅੱਜ ਪਰੌਂਠੇ ਕਿਸ ਨੇ ਪਕਾਏ ਨੇ? ਦਾਸੀਆਂ ਕਹਿਣ ਲੱਗੀਆਂ, ਤੁਹਾਡੀ ਵਹੁਟੀ ਨੇ। ਅਸੀਂ ਬੜਾ ਰੋਕਿਆ ਪਰ ਉਸਨੇ ਇੱਕ ਨਾ ਸੁਣੀ ਤੇ ਕਹਿਣ ਲੱਗੀ, ਪਰੌਂਠੇ ਮੈਂ ਪਕਾਵਾਂਗੀ, ਉਸੇ ਨੇ ਪਰੌਂਠੇ ਬਣਾਏ ਨੇ। ਤੇ ਰਾਜਕੁਮਾਰ ਤੇਜ਼-ਤੇਜ਼ ਕਦਮ ਪੁੱਟਦਾ ਆਪਣੇ ਕਮਰੇ ਵੱਲ ਦੌੜਿਆ ਤੇ ਅੱਗੇ ਉਸ ਦੀ ਪਤਨੀ ਸੁਚੱਜੀ ਹਾਰ ਸ਼ਿੰਗਾਰ ਲਾ ਕੇ ਪੀੜ੍ਹੇ ਤੇ ਸਜੀ ਬੈਠੀ ਸੀ ਤੇ ਰਾਜਕੁਮਾਰ ਨੂੰ ਆਉਂਦਾ ਵੇਖ ਕੇ ਉਸਨੇ ਘੁੰਡ ਕੱਢ ਲਿਆ। ਰਾਜਕੁਮਾਰ ਨੇ ਸੁਚੱਜੀ ਦਾ ਘੁੰਡ ਚੱਕਦੇ ਹੋਏ ਆਖਿਆ ਕਿ ਮੈਨੂੰ ਮਾਫ ਕਰ ਦੇ, ਮੈਨੂੰ ਨਹੀਂ ਸੀ ਪਤਾ ਕਿ ਪਰਾਂਦਪੁਰਾ ਮੇਰੇ ਹੀ ਘਰ ਵਸਦਾ ਹੈ। ਇਹ ਸੁਣ ਕੇ ਸੁਚੱਜੀ ਮੁਸਕਰਾ ਪਈ। ਇਹ ਸੀ ਲੋਕ ਕਹਾਣੀ ਪਰਾਂਦਪੁਰਾ। ਸੋ ਇਸ ਕਹਾਣੀ ਦੇ ਵਿੱਚ ਦੋਸਤੋ ਜਿਹੜੀ ਸਿੱਖਿਆ ਦਿੱਤੀ ਗਈ ਹੈ, ਇਹਦੇ ਵਿੱਚ ਸਦਾਚਾਰ ਦੀ ਸਿੱਖਿਆ ਕਿ ਬੰਦਾ ਨਾ ਬਗਾਨੀ ਖੁਰਲੀ 'ਚ ਮੂੰਹ ਮਾਰਨ ਨੂੰ ਜ਼ਿਆਦਾ ਆਕਰਸ਼ਿਤ ਹੁੰਦਾ ਹੈ, ਦੂਜੇ ਦੀ ਥਾਲੀ ਦਾ ਲੱਡੂ ਸੋਹਣਾ ਲੱਗਦਾ ਹੈ, ਕਿਉਂਕਿ ਇਨਸਾਨ ਜਿਸ ਚੀਜ਼ ਨੂੰ ਜ਼ਿਆਦਾ ਵੇਖਦਾ ਹੈ ਉਸ ਪ੍ਰਤੀ ਉਹਦੀ ਦਿਲਚਸਪੀ ਕਿਤੇ ਨਾ ਕਿਤੇ ਘੱਟ ਹੁੰਦੀ ਹੈ। ਤੁਸੀਂ ਵੇਖੋ ਕਿ ਬਹੁਤ ਸਾਰੇ ਲੋਕ ਆਪਣੇ ਨਾਨਕੀ, ਭੂਆ ਦੇ ਪਿੰਡ ਜਾਂ ਹੋਰ ਥਾਂ ਜਾਂਦੇ ਨੇ ਯੰਗ ਏਜ ਦੇ ਵਿੱਚ, ਆਪਾਂ ਸਾਰੇ ਜਾਂਦੇ ਰਹੇ ਹਾਂ।
ਉਹ ਪਿੰਡ ਦੇ ਵਿੱਚ ਬਾਹਰੋਂ ਆਇਆ ਮੁੰਡਾ ਜਾਂ ਪਿੰਡ ਦੇ ਵਿੱਚ ਬਾਹਰੋਂ ਆਈ ਕੋਈ ਲੜਕੀ, ਉਹ ਆਕਰਸ਼ਣ ਦਾ ਕੇਂਦਰ ਬਣ ਜਾਂਦੀ ਹੈ। ਹਾਲਾਂਕਿ ਪਿੰਡ ਦੇ ਮੁੰਡਿਆਂ ਨੂੰ ਪਿੰਡ ਦੀਆਂ ਕੁੜੀਆਂ ਜਾਂ ਸ਼ਹਿਰ ਦੇ ਮੁੰਡਿਆਂ ਨੂੰ ਸ਼ਹਿਰ ਦੀਆਂ ਕੁੜੀਆਂ ਅਕਸਰ ਵੇਖਦੇ ਨੇ। ਉਹ ਉਹਨਾਂ ਦੇ ਸੁਹੱਪਣ ਤੋਂ, ਰੰਗ ਰੂਪ ਤੋਂ ਓਨਾ ਮੁਤਾਸਰ ਨਹੀਂ ਹੁੰਦੇ ਜਿੰਨਾ ਅਜਨਬੀ ਨੂੰ ਵੇਖ ਕੇ ਹੁੰਦੇ ਨੇ, ਕਿਉਂਕਿ ਲਵ ਐਟ ਫਸਟ ਸਾਈਟ ਪਰ ਹੇਟ ਐਟ ਮਾਈਨਰ ਰੀਜ਼ਨ ਵੀ ਕਿਹਾ ਜਾਂਦਾ ਨਾ। ਇਸੇ ਤਰ੍ਹਾਂ ਜਿੰਨੇ ਵੀ ਕਿੱਸੇ ਹੋਏ ਨੇ, ਉਹਨਾਂ ਕਿੱਸਿਆਂ ਚੋਂ ਬਹੁਤੀਆਂ ਮੁਲਾਕਾਤਾਂ ਅਚਾਨਕ ਹੋਈਆਂ ਨੇ। ਜਾਂ ਫਿਰ ਹੁਣ ਜਿਵੇਂ ਪਦਮਾਵਤੀ ਦਾ ਕਿੱਸਾ ਸੀ ਕਿ ਤੁਹਾਨੂੰ ਇੱਕ ਸੁਪਨਿਆਂ ਦਾ ਸੰਸਾਰ ਸਜਾਇਆ ਗਿਆ, ਜਾਂ ਧੀਦੋ ਰਾਂਝਾ ਪੰਜਾਬ ਦੀ ਲੋਕ ਕਥਾ ਆ, ਲਵ ਸਟੋਰੀ ਹੈ, ਉਸ ਦੇ ਵਿੱਚ ਵੀ ਕਿਹਾ ਗਿਆ ਸੀ ਕਿ ਤੂੰ ਕਿਹੜਾ ਹੀਰ ਵਿਆਹ ਲੈ ਆਏਗਾ। ਮਤਲਬ ਮੀਆਂ ਰਾਂਝੇ ਦੇ ਮਨ 'ਚ ਪਹਿਲਾਂ ਹੀ ਹੀਰ ਦਾ ਇੱਕ ਸੁਪਨਾ ਬਣਾ ਦਿੱਤਾ। ਇਸ ਤਰ੍ਹਾਂ ਜਿੰਨੀਆਂ ਵੀ ਲਵ ਸਟੋਰੀਆਂ ਹੋਈਆਂ ਨੇ, ਉਹਨਾਂ ਦੇ ਵਿੱਚ ਆਕਰਸ਼ਣ ਬਹੁਤ ਹੈ। ਈਵਨ ਔਰਤ ਨੂੰ ਜਦੋਂ ਬੰਦਾ ਕੱਜੀ ਹੋਈ ਨੂੰ ਵੇਖਦਾ ਹੈ, ਉਹ ਜਿੰਨੀ ਪਹਿਰਾਵੇ ਦੇ ਵਿੱਚ ਹੈ, ਜਿੰਨਾ ਉਸਨੇ ਆਪਣੇ ਸਰੀਰ ਨੂੰ ਕੱਜਿਆ ਹੋਏਗਾ, ਓਨਾ ਸੁਹੱਪਣ ਜ਼ਿਆਦਾ ਹੁੰਦਾ ਹੈ। ਇਹਦਾ ਕਾਰਨ ਹੈ ਕਿ ਜਦੋਂ ਇੱਕਦਮ ਬੰਦਾ ਕਿਸੇ ਔਰਤ ਨੂੰ ਵੇਖਦਾ ਹੈ ਤਾਂ ਉਹਦੇ ਪ੍ਰਤੀ ਆਕਰਸ਼ਿਤ ਹੁੰਦਾ ਹੈ, ਪਰ ਜਦੋਂ ਰੋਜ਼-ਰੋਜ਼ ਉਸ ਨੂੰ ਵੇਖਦਾ ਤੇ ਫਿਰ ਉਹਦੇ 'ਚ ਉਨੀ ਦਿਲਚਸਪੀ ਨਹੀਂ ਰਹਿੰਦੀ। ਹਸਬੈਂਡ ਵਾਈਫ ਵੀ ਜਦੋਂ ਹਫ਼ਤੇ, 10 ਦਿਨ, ਸਾਲ, 2 ਸਾਲ ਬਾਅਦ ਮਿਲਦੇ ਆ ਤਾਂ ਇੱਕ ਉਹਨਾਂ 'ਚ ਕਸ਼ਿਸ਼ ਹੁੰਦੀ ਆ। ਇਹ ਵੀ ਇੱਕ ਕਾਰਨ ਬਣਦਾ। ਸੋ ਇਸ ਤਰ੍ਹਾਂ ਇਹ ਜਿਹੜਾ ਵਰਤਾਰਾ ਬਣਦਾ ਨਾ ਕਿ ਜਦੋਂ ਉਹ ਲੜਕੀ ਅਚਾਨਕ ਇੱਕ ਆਮ ਕੰਮਕਾਜ ਵਾਲੀ ਦੇ ਰੋਲ 'ਚ ਆਉਂਦੀ ਹੈ। ਦੂਸਰਾ ਇਹਦੇ 'ਚ ਜਿਹੜਾ ਦਿਖਾਇਆ ਗਿਆ ਕਿ ਜਿਹੜੀ ਧੋਬਣ ਹੈ, ਮਿਹਨਤ ਮੁਸ਼ੱਕਤ ਕਰਨ ਵਾਲੀ ਗੁਜਰੀ ਹੈ ਜਾਂ ਘੁਮਿਆਰੀ ਹੈ, ਇਹ ਪੇਸ਼ਾ ਕੋਈ ਮਾੜਾ ਨਹੀਂ। ਜੇ ਤੁਹਾਡੇ 'ਚ ਸੁਹੱਪਣ ਹੈ, ਤੁਸੀਂ ਘੁਮਿਆਰੀ ਜਾਂ ਭਠਿਆਰਨ ਬਣ ਕੇ ਵੀ ਜਾਂ ਧੋਬਣ ਬਣ ਕੇ ਵੀ ਕਿਸੇ ਨੂੰ ਆਕਰਸ਼ਿਤ ਕਰ ਸਕਦੇ ਹੋ। ਹਾਲਾਂਕਿ ਰਾਜਕੁਮਾਰੀ ਰਾਜਕੁਮਾਰੀ ਹੁੰਦਿਆਂ ਆਪਣੇ ਰਾਜਕੁਮਾਰ ਨੂੰ ਪਾ ਨਾ ਸਕੀ, ਪਰ ਉਹ ਜਦੋਂ ਧੋਬਣ ਦੇ ਰੂਪ ਦੇ ਵਿੱਚ ਮੈਲੇ ਕੱਪੜਿਆਂ 'ਚ ਵੀ ਵਿਚਰਦੀ ਹੈ, ਗਧਾ ਹੱਕੀ ਜਾਂਦੀ ਹੈ, ਤਾਂ ਵੀ ਉਹ ਰਾਜਕੁਮਾਰ ਨੂੰ ਆਕਰਸ਼ਿਤ ਕਰ ਲੈਂਦੀ ਹੈ। ਇਹਦੇ ਵਿੱਚ ਜਿਹੜੇ ਆਮ ਧੰਦੇ ਨੇ, ਜਿਨ੍ਹਾਂ ਨੂੰ ਅਸੀਂ ਆਪਣੀ ਅਖੌਤੀ ਮੰਦਬੁੱਧੀ ਦੇ ਕਾਰਨ ਬੁਰੇ ਸਮਝਦੇ ਹਾਂ ਨਾ, ਉਹਨਾਂ ਧੰਦਿਆਂ ਦੀ ਵੀ ਮਹਾਨਤਾ ਦੱਸੀ ਗਈ ਹੈ ਕਿ ਜੇ ਤੁਹਾਡੇ 'ਚ ਗੁਣ ਹੈ ਨਾ, ਤਾਂ ਤੁਸੀਂ ਧੋਬਣ ਦੇ ਭੇਸ 'ਚ ਵੀ, ਘੁਮਿਆਰੀ ਦੇ ਭੇਸ 'ਚ ਵੀ ਰਾਜਕੁਮਾਰ ਦਾ ਦਿਲ ਜਿੱਤ ਸਕਦੇ ਹੋ। ਤੁਹਾਡੀਆਂ ਅਦਾਵਾਂ, ਇੱਕ ਬਹੁਤ ਸੋਹਣਾ ਮੈਨੂੰ ਅਖਾਣ ਆ, ਕਦੇ ਸੁਣਾਵਾਂਗਾ ਕਿ ਹੀਰੇ, ਸੋਨਾ, ਗਹਿਣੇ ਇਹਨਾਂ ਦੇ ਨਾਲੋਂ 1000 ਗੁਣਾ ਨਖਰਾ ਮਹਿੰਗਾ ਹੁੰਦਾ ਹੈ, ਅਦਾਵਾਂ ਮਹਿੰਗੀਆਂ ਹੁੰਦੀਆਂ ਨੇ।
ਸਹੇਲੀ ਤੋਂ ਐਸੇ ਤਿਲਕੇ ਮੁੜ ਕੇ ਨਾ ਸੰਭਲ ਹੋਇਆ, ਉਹ ਗੀਤ ਹੈ ਨਾ। ਸੋ ਉਹ ਜਿਹੜੇ ਅੱਖਾਂ ਦੇ ਇਸ਼ਾਰੇ ਨੇ ਨਾ, ਬਾਡੀ ਲੈਂਗੁਏਜ ਹੈ, ਉਹ ਤੁਹਾਡੇ ਗਹਿਣਿਆਂ ਨਾਲੋਂ ਵੀ ਜ਼ਿਆਦਾ ਕਿਸੇ ਨੂੰ ਆਕਰਸ਼ਿਤ ਕਰਦੀ ਹੈ, ਤੁਹਾਡੀ ਬੋਲਚਾਲ ਕਿਸੇ ਨੂੰ ਆਕਰਸ਼ਿਤ ਕਰਦੀ ਹੈ, ਹਿਊਮਨ ਬੀਇੰਗ ਨੂੰ। ਸੋ ਇਹਨਾਂ ਲੋਕ ਕਹਾਣੀਆਂ 'ਚ ਇਸ ਤਰ੍ਹਾਂ ਦਾ ਛੁਪਿਆ ਹੋਇਆ ਸੰਦੇਸ਼ ਵੀ ਹੁੰਦਾ ਹੈ, ਮੱਤ ਵੀ ਹੁੰਦੀ ਹੈ, ਇੱਕ ਐਂਟਰਟੇਨ ਵੀ ਹੁੰਦਾ ਹੈ। ਸੋ ਅੱਜ ਦੇ ਵਿਗੜਦੇ ਦੌਰ ਦੇ ਵਿੱਚ ਸ਼ਾਇਦ ਸਾਨੂੰ ਪਰਾਂਦਪੁਰਾ ਆਪਣੇ ਘਰ 'ਚ ਹੀ ਲੱਭਣਾ ਚਾਹੀਦਾ ਹੈ, ਜਿਸ ਤਰ੍ਹਾਂ ਦੇ ਹਾਲਾਤ ਬਣਦੇ ਨੇ। ਸੋ ਨਹੀਂ ਤਾਂ ਫਿਰ ਖਿੱਲਾਂ ਵਾਂਗੂ ਭੁੱਜ ਜਾਵਾਂਗੇ ਭਠਿਆਰਿਆਂ ਦੇ ਚੱਕਰ 'ਚ। ਸੋ ਇਹ ਸੀ ਲੋਕ ਕਹਾਣੀ, ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਸੋਮਵਾਰ ਤੋਂ ਸ਼ਨੀਵਾਰ ਸਵੇਰੇ 7 ਤੋਂ 9 ਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਤੁਸੀਂ ਆਪਣੇ ਇਹਨਾਂ ਪ੍ਰੋਗਰਾਮਾਂ ਨੂੰ Tiwana Radio ਦੇ YouTube page ਤੇ ਲਾਈਵ ਸੁਣਦੇ ਹੋ। ਆਪਣੀ ਆਈਫੋਨ, ਐਂਡਰਾਇਡ ਐਪਸ ਜਾਂ ਆਪਣੀ ਵੈਬਸਾਈਟ ਜਾਂ ਆਪਣਾ Facebook page ਅਜੇ ਨਿਊਟਰਲ ਛੱਡੇ ਹੋਏ ਨੇ, ਉਹਨਾਂ ਤੇ ਪ੍ਰੋਗਰਾਮ ਨਹੀਂ ਹੁੰਦੇ। ਸਮਾਂ ਬਣਿਆ, ਅਗਰ YouTube ਤੇ ਕੋਈ ਦਿੱਕਤ ਆਉਂਦੀ ਹੈ ਤਾਂ ਆਪਾਂ ਫਿਰ ਉਸ ਪਾਸੇ ਮੋਟਰ ਚਲਾਵਾਂਗੇ। ਸੋ ਇਹਨਾਂ ਪ੍ਰੋਗਰਾਮਾਂ ਦਾ ਵੀਡੀਓ ਦਾ ਤੇ ਆਡੀਓ ਦਾ ਲਿੰਕ ਤੁਸੀਂ ਆਪਣੇ WhatsApp group ਤੇ ਵੀ ਮੰਗਵਾ ਸਕਦੇ ਹੋ। 98763 09655, 9876309655, 98763 09655 ਆਪਣਾ WhatsApp group number ਹੈ। ਇਸ ਨੰਬਰ ਤੇ ਤੁਸੀਂ ਪ੍ਰੋਗਰਾਮ 'ਚ ਵੀ ਕਾਲ ਕਰ ਸਕਦੇ ਹੋ ਤੇ ਇਸੇ ਨੰਬਰ ਤੇ ਮੇਰੇ ਨਾਲ ਸੰਪਰਕ ਵੀ ਕਰ ਸਕਦੇ ਹੋ। ਇਕਬਾਲ ਮਾਨ ਕਹਿੰਦੇ ਪਰਾਂਦਪੁਰਾ ਕਹਾਣੀ ਖੂਬ ਸੀ। ਨਵਦੀਪ ਬਰਾੜ ਕਹਿੰਦੇ ਮੰਜੇ ਬਿਸਤਰੇ ਵੀ ਇਸੇ ਕੰਸੈਪਟ ਤੇ ਕਹਾਣੀ ਸੀ। ਓਕੇ। ਬਲਦੇਵ ਬਰਾੜ ਜੀ ਕਹਿੰਦੇ ਜਿਨ੍ਹਾਂ ਵਿਆਹ ਕੇ ਲਿਆ ਸੀ ਉਹਨਾਂ ਦਾ ਕੀ ਬਣ ਗਿਆ ਜੀ, ਗੀਤ ਹੈ ਲਾਭ ਹੀਰੇ ਦਾ। ਪੁਰਸ਼ੋਤਮ ਸ਼ਰਮਾ ਸਾਹਿਬ ਪਠਾਨਕੋਟ ਵਾਲੇ ਜੁੜੇ ਨੇ, ਧੰਨਵਾਦ। ਬਾਕਮਾਲ ਸਟੋਰੀ ਸੇਵਾ ਸਿੰਘ ਲਿਖਦੇ ਨੇ। ਮੁਕੱਦਰ ਸਿੰਘ ਔਲਖ ਸਾਹਿਬ ਵਧੀਆ story. Mandeep Singh thank you. Daler Gill ਨੂੰ ਵੀ ਸਟੋਰੀ ਵਧੀਆ ਲੱਗੀ। ਖੂਬਸੂਰਤ ਟਰੈਵਲ ਕਹਿੰਦੇ ਜੀ ਮਾਫ ਕਰਨਾ, ਦੂਜੇ ਦੀ ਧੀ ਭੈਣ ਨੂੰ ਦੇਖ ਕੇ ਅੱਖਾਂ ਨਾ ਬਦਲੋ, ਬਹੁਤ ਅੱਛੀ ਕਹਾਣੀ ਹੈ ਟਿਵਾਣਾ ਜੀ, ਧੰਨਵਾਦ। ਖਬਰਾਂ ਤੋਂ ਬਾਅਦ ਅੱਛਾ ਲੱਗਾ। ਸਰਬੜਾ ਮੁਕਤਸਰ ਭਾਗਸਰ ਤੋਂ ਤੇ ਨੈਗੇਟਿਵ ਨਿਊਜ਼ ਤੋਂ ਮਨ ਖਰਾਬ ਹੋ ਜਾਂਦਾ ਹੈ। ਖੂਬਸੂਰਤ ਟਰੈਵਲ ਵਾਲੇ ਅਹਿਮਦਗੜ੍ਹ ਵਾਲੇ ਕਹਿੰਦੇ ਹਾਂ, ਇਹਦੇ 'ਚ ਇਹ ਹੈ ਨਾ ਕਿ ਦੇਖੋ ਇਹ ਜਦੋਂ ਆਪਾਂ ਕਹਾਣੀ ਸੁਣਦੇ ਆ ਨਾ ਤੇ ਹਰ ਬੰਦਾ ਇੱਕ ਵਾਰੀ ਸੋਚਦਾ ਜਿਹਦਾ ਆਪਣੇ ਪਾਰਟਨਰ ਨਾਲ ਵਿਗੜੀ ਹੈ ਕਿ ਯਾਰ ਜਿਹੜਾ ਪਰਾਂਦਪੁਰਾ ਬਾਹਰ ਲੱਭਦੇ ਆ ਉਹ ਘਰੇ ਵੀ ਹੈ, ਪਹਿਚਾਨਣ ਦੀ ਲੋੜ ਹੈ। ਸੋ ਇਸ ਕਰਕੇ ਜਿਸ ਤਰ੍ਹਾਂ ਪਰਿਵਾਰ ਟੁੱਟਦੇ ਨੇ, ਸਾਨੂੰ ਇਸ ਤਰ੍ਹਾਂ ਦੀ ਸਦਾਚਾਰਕ ਜ਼ਿੰਦਗੀ ਵੀ ਜਿਉਣੀ ਚਾਹੀਦੀ ਹੈ। ਮਿਹਰਬਾਨੀ ਹਰਬੰਸ ਸਿੰਘ ਸਿੱਧੂ ਸਾਹਿਬ, thank you, ਮਿਹਰਬਾਨੀ। ਲਓ ਇਹ ਸੀ ਦੋਸਤੋ ਕਹਾਣੀ। ਇਹ ਕਹਾਣੀ ਆਪਾਂ ਆਪਣੇ ਕਹਾਣੀ ਅੰਕ ਦੇ ਵਿੱਚ ਅੱਡ ਪਾਉਂਦੇ ਹਾਂ, ਉੱਥੋਂ ਤੁਸੀਂ ਇਹ ਲਿੰਕ ਹਾਸਲ ਕਰ ਸਕਦੇ ਹੋ ਤੇ ਅੱਗੇ ਸ਼ੇਅਰ ਤੇ ਸਾਂਝਾ ਵੀ ਜ਼ਰੂਰ ਕਰਿਓ।